ਸੁਣ ਜਾਵੀ ਗੱਲ, ਬਹੁਤੇ ਆਵੇ ਕਾਲੇ ਹੈਪੀ ਦਾ। ਅੱਜ ਮੇਰੇ ਮਿੱਤਰੋ ਜ਼ੋਰ ਲੱਗਿਆ ਹੋਇਆ ਹੈ ਵੀ ਮੇਲਾ ਸਾਡੇ ਯਾਰ ਕੁਲਦੀਪ ਗੁੱਜਰ ਦਾ ਹੈ, ਮੇਲਾ ਬੱਲਾਂ ਵਾਲੇ ਯਾਰਾਂ ਦਾ ਮੇਰੇ ਮਿੱਤਰੋ। ਇੱਕ ਪਾਸੇ ਬਰਸਾਲਪੁਰ ਅਰਸ਼ ਹੈ, ਦੂਜੇ ਪਾਸੇ ਸਾਹਿਲ ਦੇਬਰ ਦੀ ਧਰਤੀ ਦਾ। ਹਰਿਆਣੇ ਤੇ ਪੰਜਾਬ ਦੀ ਟੱਕਰ ਬੱਲਾਂ ਦੇ ਵਿੱਚ ਪਈ ਹੋਈ ਹੈ। ਓਏ ਮਿੱਤਰਾਂ 'ਚ ਮਿੱਤਰਾਂ 'ਚ ਖੜਕ ਪਈ।
ਜਰਾ ਸੁਣ ਕੇ ਜਾਵੀਂ ਸਰਦਾਰਾ, ਉਹ ਮਿੱਠੇ ਇਹਨਾਂ ਭਰਾਵਾਂ ਦੇ ਵੱਲੋਂ ਗਿਆਰਾਂ ਸੌ ਰੁਪਏ ਦੇ ਹੋਣਗੇ। ਵੱਡੇ ਮਾਣ ਦਾਣੇ ਵਾਲਿਆ, ਕਹਦੇ ਦਿਉਰੇ ਵਾਲੇ ਨੂੰ ਵੀ ਜੇ ਬੁਲਟ ਤੇ ਬਹਿਣਾ ਆ ਗੋਰਾ ਫੜਨਾ ਪੈਣਾ, ਆ ਸਰਾਲੇ ਵਾਲਾ ਉਹ ਫੜਨਾ ਪੈਣਾ। ਇੱਕ ਪਾਸੇ
ਬੂਟਾ ਕਰੂਗਾ ਕੰਮ ਕਸੂਤਾ, ਬੂਟਾ ਕਰੂਗਾ ਕੰਮ ਕਸੂਤਾ, ਸਰਾਲੇ ਵਾਲਾ ਗੋਰਾ ਉੱਡ ਗਿਆ। ਕਹਿ ਦੋ ਵੱਡੇ ਬੈਲੀਆਂ ਨੂੰ ਗੱਭਰੂ ਇੱਕ ਤੋਲਣੀ ਵਾਲੇ ਸਰਪੰਚ ਗੋਪੀ ਦਾ, ਅਮਰਤ ਹਾਜੀਪੁਰੀਏ ਦਾ ਔਰ ਵਿਸ਼ੇਸ਼ ਤੌਰ ਤੇ ਤਜਿੰਦਰ ਢਿੱਲੋਂ ਹਰਾਂ ਦਾ, ਸਨੌਰ ਵਾਲੇ ਮੋਨੀ ਦਾ ਧੰਨਵਾਦ ਮੇਰੇ ਮਿੱਤਰੋ। ਇੱਕ ਪਾਸੇ ਅਰਸ਼ ਬਰਸਾਲਪੁਰੀਆ, ਰੁਕੀ ਵੇ ਰੁਕੀ ਵੇ ਰਾਹੀਆ ਜਾਣ ਵਾਲਿਆ, ਸੁਣ ਜਾਵੀ ਗੱਲ, ਬਹੁਤੇ ਆਵੇ ਕਾਲਿਆ। ਇਹ ਬਰਸਾਲਪੁਰੀਆ, ਇਹ ਰੋਪੜ ਵਾਲਾ ਚੌਧਰੀ ਮਾਨ ਸਿੰਘ ਜੀ ਸਰਪੰਚ ਸਾਹਿਬ।
ਹਰਿਆਣੇ ਵਾਲਿਆ ਹੋ ਜਾ ਕਹਿਣਾ, ਇੱਧਰ ਵੇਖਣਾ ਵੀ ਮੇਰੇ ਮਿੱਤਰੋਂ ਦਾਣੇ ਵਾਲਾ ਬੂਟਾ ਵੀ ਟੇਡਾ ਟੇਡਾ ਝਾਕਦਾ ਕਹਿੰਦੇ ਮੇਰੇ ਵੀਰੋ, ਬਲਕਾਰੇ ਵਰਗੇ, ਸੋਨੂ ਵਰਗੇ, ਅਮਨੇ ਵਰਗੇ, ਦਿਉਰੇ ਵਾਲਾ ਅਮਨਾ ਰਵੀ ਦਾ ਵੀਰ।
ਅਮਨਾ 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 ਖੜਕਾ ਦੜਕਾ ਕਰ ਗਿਆ ਮਾਨਸਾ ਤੇ ਕੈਥਲ ਦੀ ਟੱਕਰ ਪਟਿਆਲੇ ਦੇ ਬੱਲਾਂ ਦੇ ਵਿੱਚ ਪਈ ਹੋਈ ਆ ਮੇਰੇ ਮਿੱਤਰੋ।
ਮੈਦਾਨ ਵਿੱਚ ਵਧਿਆ ਹੋਇਆ ਕਿਵੇਂ ਕਬੱਡੀ ਪਾਉਣ ਦੇ ਲਈ ਖਨੌਰੀ ਇਲਾਕੇ ਦਾ ਹੈ, ਬਾਉਪਰ ਪਿੰਡ ਹੈ, ਮੀਰਪੁਰੀਆ ਮੀਰਪੁਰੀਆ। ਇੱਕ ਪਾਸੇ ਮਾਨਸੇ ਵਾਲਾ, ਦੂਜੇ ਪਾਸੇ ਕਹਿੰਦੇ ਸੰਗਰੂਰੀਆ। ਉਹ ਖੜਕਾ ਦੜਕਾ ਖੜਕਾ ਦੜਕਾ,
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਬੱਲਾਂ ਦੇ ਵਿੱਚ ਹੋ ਗਿਆ ਮੇਰੇ ਮਿੱਤਰੋ। ਓਏ ਬਾਈ ਮੈਚ ਕਿਵੇਂ ਲੱਗਦਾ? ਕੇਸ਼ ਬੌਪਰੀਆ ਪਾ ਰਿਹਾ ਹੈ।
ਲਓ ਰਕੇਸ਼ ਬਾਉਪੁਰੀਆ ਵਧਿਆ ਹੋਇਆ ਕਹਿੰਦੇ ਮੀਰਪੁਰੀਆ ਟੁੱਟ ਟੁੱਟ ਪੈਂਦਾ, ਮੀਰਪੁਰੀਆ ਓਏ ਅੱਜ ਟੁੱਟ ਟੁੱਟ ਪੈਂਦਾ। ਪੰਜ ਸੌ ਰੁਪਏ ਦੀ ਰੇਡ ਕਾਲਾ ਮਾਲਵਾ ਤੇ ਸਾਡਾ।